ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਜਗਤ ਅਗਿਆਨੀ ਅੰਧ ਹੈ, ਦੂਜੈ ਭਾਇ ਕਰਮ ਕਮਾਏ। ਦੂਜੈ ਭਾਇ ਜੇਤੇ ਕਰਮ ਕਰੇ, ਦੁਖ ਲੱਗੈ ਤਾਨ ਧਾਇ। ਗੁਰ ਪ੍ਰਸਾਦੀ ਸੁਖ ਊਪਜੈ, ਜਾ ਗੁਰ ਕਾ ਸ਼ਬਦ ਕਮਾਏ। ਸੱਚੀ ਬਾਣੀ ਕਰਮ ਕਰੇ, ਅਨ ਦਿਨ ਨਾਮ ਧਿਆਏ, ਅਨ ਦਿਨ ਨਾਮ ਧਿਆਏ। ਨਾਨਕ ਜਿਤ ਆਪੇ ਲਾਏ ਤਿਤ ਲੱਗੇ, ਕਹਿਣਾ ਕਿਛੂ ਨਾ ਜਾਏ। ਨਾਨਕ ਜਿਤ ਆਪੇ ਲਾਏ, ਮੇਰੇ ਲਏ ਛਪਿਆ ਹੋਇਆ ਸੀ, ਲਾਏ ਪਾਠ ਹੈ ਕੰਨੇ ਦੇ ਨਾਲ। ਨਾਨਕ ਜਿਤ ਆਪੇ ਲਾਏ ਤਿਤ ਲੱਗੇ, ਕਹਿਣਾ ਕਛੂ ਨਾ ਜਾਏ। ਮਹੱਲਾ ਤੀਜਾ। ਹਾਮ ਘਰ ਨਾਮ ਖਜ਼ਾਨਾ ਸਦਾ ਹੈ, ਭਗਤ ਭਰੇ ਭੰਡਾਰਾ।
ਮਹੱਲਾ ਤੀਜਾ।
ਮਹੱਲਾ ਤੀਜਾ। ਹਾਮ ਘਰ ਨਾਮ ਖਜ਼ਾਨਾ ਸਦਾ ਹੈ, ਭਗਤ ਭਰੇ ਭੰਡਾਰਾ। ਸਤਿਗੁਰ ਦਾਤਾ ਜੀ ਕਾ, ਸਦ ਜੀਵੈ ਦੇਵਨ ਹਾਰਾ। ਅਨ ਦਿਨ ਕੀਰਤਨ ਸਦਾ ਕਰਹਿ, ਗੁਰ ਕੈ ਸ਼ਬਦ ਅਪਾਰਾ। ਸ਼ਬਦ ਗੁਰੂ ਕਾ ਸਦ ਉਚਰਹਿ, ਜੁਗ ਜੁਗ ਵਰਤਾਵਣ ਹਾਰਾ। ਇਹੋ ਮਨੁਆ ਸਦਾ ਸੁਖ ਵਸੈ, ਸਹਜੇ ਕਰੇ ਵਾਪਾਰਾ। ਅੰਤਰ ਗੁਰ ਗਿਆਨ ਹਰ ਰਤਨ ਹੈ, ਮੁਕਤ ਕਰਾਵਣ ਹਾਰਾ। ਨਾਨਕ ਜਿਸ ਨੂੰ ਨਦਰ ਕਰੇ ਸੋ ਪਾਏ, ਸੋ ਹੋਵੈ ਦਰ ਸਚਿਆਰਾ। ਪੌੜੀ। ਧੰਨ ਧੰਨ ਸੋ ਗੁਰਸਿੱਖ ਕਹੀਐ, ਜੋ ਸਤਿਗੁਰ ਚਰਣੀ ਜਾਏ ਪਿਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਹਰ ਨਾਮਾ ਮੁਖ ਰਾਮ ਕਹਿਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਸ ਹਰ ਨਾਮ ਸੁਣਿਐ ਮਨ ਅਨੰਦ ਭਇਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਸਤਿਗੁਰ ਸੇਵਾ ਕਰ ਹਰ ਨਾਮ ਲਿਆ। ਇਹ ਧੰਨ ਧੰਨ, ਇਹ ਜਿੰਨੇ ਪਦ ਹਨ ਇੱਥੇ ਠਮਕ ਲਾ ਦੇਣੀ ਹੈ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਸਤਿਗੁਰ ਸੇਵਾ ਕਰ ਹਰ ਨਾਮ ਲਿਆ। ਤਿਸ ਗੁਰਸਿੱਖ ਕੋ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੈ ਗੁਰਸਿੱਖ ਚੱਲਿਆ।
ਸ਼ਲੋਕ ਮਹੱਲਾ ਤੀਜਾ। ਮਨ ਹਠ ਕਿਨੈ ਨ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮ ਦੇ, ਦੁਖ ਪਾਇਆ ਦੂਜੈ ਭਾਇ। ਰਿੱਧ ਸਿੱਧ ਸਭ ਮੋਹ ਹੈ।
ਹਾਂਜੀ, ਦੋਵੇਂ ਹਾਹੇ ਰਿੱਧ ਸਿੱਧ ਸਭ ਮੋਹ ਹੈ।
ਨਾਮ ਨ ਵਸੈ ਮਨ ਆਏ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਏ। ਨਾਮ ਰਤਨ ਘਰ ਪ੍ਰਗਟ ਹੋਆ, ਨਾਨਕ ਸਹਿਜ ਸਮਾਏ। ਮਹੱਲਾ ਤੀਜਾ। ਸਬਦੈ ਸਾਧ ਨ ਆਇਓ ਨਾ।
ਸਬਦੈ ਸਾਧ ਨਾ ਆਇਓ।
ਸਬਦੈ ਸਾਧ ਨ ਆਇਓ, ਨਾਮ ਨ ਲੱਗੋ ਪਿਆਰ। ਰਸਨਾ ਫਿੱਕਾ ਬੋਲਣਾ, ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਕਿਰਤ ਪਇ ਕਮਾਵਣਾ, ਕੋਇ ਨ ਮੇਟਣ ਹਾਰ। ਪੌੜੀ। ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਕੋ ਸਾਥ ਆਈ। ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ।
ਜਿਸ ਕੀ ਸੇਵਾ ਤੇ ਹਮ, ਇੱਥੇ ਠਮਕ ਲੱਗੇਗੀ। ਜਿਸ ਕੀ ਸੇਵਾ ਤੇ ਹਮ, ਯਾਨੀ ਤੇ ਤੇ ਵੀ ਥੋੜੀ ਜਿਹੀ ਯਮਕ ਲਾ ਕੇ ਹਮ ਤੇ ਠਮਕ ਲਾ ਦਿੰਨੀ ਹੈ।
ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ।
ਜਿਸ ਕੀ ਸੇਵਾ ਤੇ ਹਮ।
ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ।
ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ।
ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕੋ ਸਭ ਸਮ ਦ੍ਰਿਸ਼ਟ ਦਿਖਾਈ।
ਜਿਨ ਵੈਰੀ ਮਿੱਤਰ ਹਮ ਕੋ, ਜਿਨ ਵੈਰੀ ਮਿੱਤਰ, ਇੱਥੇ ਠਮਕ, ਹਮ ਕੋ ਸਭ ਸਮਦ੍ਰਿਸ਼ਟ ਦਿਖਾਈ। ਸਮਦ੍ਰਿਸ਼ਟ ਜਿਹੜਾ ਪਾਠ ਹੈ ਸੰਬੰਧਕ ਹੈ, ਸਮ ਪੋਲਾ ਹੀ ਬੋਲਣਾ।
ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕੋ ਸਭ ਸਮ ਦ੍ਰਿਸ਼ਟ ਦਿਖਾਈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ।
ਸ਼ਲੋਕ ਮਹੱਲਾ ਪਹਿਲਾ। ਘਰ ਹੀ ਮੁੰਦ ਵਿਦੇਸ ਪਿਰ।
ਹਾਂਜੀ, ਘਰ ਹੀ ਮੁੰਦ ਵਿਦੇਸ਼ ਪਿਰ, ਵਿਦੇਸ਼ ਉਚਾਰਨ ਕਰਨਾ, ਵਿਦੇਸ਼ ਨਹੀਂ ਕਹਿਣਾ ਸਿਆਰੀ ਨਾਲ।
ਨਿਤ ਝੂਰੇ ਸੰਭਾਲੇ, ਮਿਲਦਿਆ ਢਿੱਲ ਨਾ ਹੋਵਈ, ਜੇ ਨੀਅਤ ਰਾਸ ਕਰੇ। ਮਹੱਲਾ ਪਹਿਲਾ। ਨਾਨਕ ਗਾਲੀ ਕੂੜੀਆ ਬਾਜ ਪ੍ਰੀਤ ਕਰੇ।
ਨਾਨਕ ਗਾਲੀ ਕੂੜੀਆ ਬਾਜ ਪ੍ਰੀਤ ਕਰੇ।
ਤਿੱਚਰ ਜਾਣੈ ਭਲਾ ਕਰ ਜਿੱਚਰ ਲੇਵੈ ਦੇ। ਪੌੜੀ।
ਦੇ ਯਈਆ ਨਹੀਂ ਬੋਲਣਾ।
ਦੇ ਦੇ।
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 ਦੱਦੇ ਲਾਂ ਦੇ।
ਦੇ।
ਪੌੜੀ। ਜਿਨ ਉਪਾਏ ਜੀ ਤਿਨ ਹਰ ਰਖਾਇਆ ਰਾਖਿਆ, ਅੰਮ੍ਰਿਤ ਸੱਚਾ ਨਾਉ।
ਤਿਨ ਹਰ ਰਾਖਿਆ। ਚਲੋ।
ਭੋਜਨ ਚਾਖਿਆ।
ਅੰਮ੍ਰਿਤ ਸੱਚਾ ਨਾਮ ਭੋਜਨ ਚਾਖਿਆ।
ਤਿਪਤ ਰਹੇ ਆਗਾਏ ਮਿਟੀ ਪਪਾਖਿਆ।
ਹਾਂ, ਪਪਾਖਿਆ, ਮਿਟੀ ਪਪਾਖਿਆ।
ਸਭ ਅੰਦਰ ਇਕ ਵਰਤੈ ਕਿਨੈ ਵਿਰਲੈ ਲਾਖਿਆ। ਜਨ ਨਾਨਕ ਭਏ ਨਿਹਾਲ ਪ੍ਰਭ ਕੀ ਪਾਖਿਆ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਹਉਮੈ ਮੈਲ ਨ ਚੁੱਕਈ, ਨਾਮ ਨ ਲੱਗੈ ਪਿਆਰ। ਇਕ ਆਪੇ ਬਖਸ਼ ਮਿਲਾਇਨ, ਦੁਵਿਧਾ ਤਜ ਵਿਕਾਰ। ਨਾਨਕ ਇਕ ਦਰਸ਼ਨ ਦੇਖ ਮਰ ਮਿਲੇ, ਸਤਿਗੁਰ ਹੇਤ ਪਿਆਰ। ਮਹੱਲਾ ਤੀਜਾ। ਸਤਿਗੁਰੂ ਨ ਸੇਵਿਓ ਮੂਰਖ ਅੰਧ ਗਵਾਰ। ਸਤਿਗੁਰੂ ਇਥੇ ਯਮਕ ਲਾ ਦੇਣੀ ਹੈ। ਨ ਸੇਵਿਓ ਮੂਰਖ ਅੰਧ ਗਵਾਰ। ਦੂਜੈ ਭਾਏ ਬਹੁਤ ਦੁਖ ਲਾਗਾ, ਜਲਤਾ ਕਰੇ ਪੁਕਾਰ। ਜਿਨ ਕਾਰਨ ਗੁਰੂ ਵਿਸਾਰਿਆ, ਸੇ ਨਾ ਉਪਕਰੇ ਅੰਤੀ ਵਾਰ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜਿਨ ਕਾਰਨ ਗੁਰੂ ਵਿਸਾਰਿਆ, ਇੱਥੇ ਵਿਸਰਾਮ ਹੈ। ਸੇ ਨਾ ਉਪਕਰੇ ਬੋਲਣਾ ਹੈ, ਉਪਕਰੇ ਨਹੀਂ ਬੋਲਣਾ, ਊੜੇ ਤੋਂ ਚੱਕ ਕੇ ਕੱਸ ਕੇ ਬੋਲਣਾ ਹੈ। ਸੇ ਨਾ ਉਪਕਰੇ ਅੰਤੀ ਵਾਰ। ਨਾਨਕ ਗੁਰਮਤੀ ਸੁਖ ਪਾਇਆ, ਬਖਸ਼ੇ ਬਖਸ਼ਣਹਾਰ। ਪੌੜੀ। ਤੂੰ ਆਪੇ ਆਪ ਆਪ ਸਭ ਕਰਤਾ, ਕੋਈ ਦੂਜਾ ਹੋਏ ਸੋ ਅਵਰੋ ਕਹੀਐ। ਹਰ ਆਪੇ ਬੋਲੇ ਆਪ ਬੁਲਾਵੈ, ਹਰ ਆਪੇ ਜਲ ਥਲ ਰਵ ਰਹੀਐ। ਹਰ ਆਪੇ ਮਾਰੈ ਹਰ ਆਪੇ ਛੋਡੈ, ਮਨ ਹਰ ਸਰਣੀ ਪੜ ਰਹੀਐ। ਮਨ ਹਰ ਸਰਣੀ ਪੜ ਰਹੀਐ। ਪੜ ਪੋਲਾ ਬੋਲਣਾ ਇੱਥੇ, ਪੜ ਨਹੀਂ ਕਹਿ ਦੇਣਾ। ਹਰ ਬਿਨ ਕੋਈ ਮਾਰ ਜੀਵਾ ਨ ਸਕੈ, ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਹਰ ਬਿਨ ਇੱਥੇ ਠਮਕ, ਕੋਈ ਮਾਰ ਜੀਵਾ ਨ ਸਕੈ, ਇੱਥੇ ਵਿਸਰਾਮ ਹੈ। ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ। ਨਿਸਾਲ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਨਿਸਲ ਹੋਏ ਰਹੀਐ।
ਉਠਦਿਆ ਬਹਿਦਿਆ ਸੁੱਤਿਆ ਸਦਾ ਸਦਾ ਹਰ ਨਾਮ ਧਿਆਈਐ। ਉਠਦਿਆ ਬਹਿਦਿਆ ਸੁੱਤਿਆ, ਇੱਥੇ ਠਮਕ, ਸਦਾ ਸਦਾ ਹਰ ਨਾਮ ਧਿਆਈਐ, ਇੱਥੇ ਵਿਸਰਾਮ। ਜਨ ਨਾਨਕ ਗੁਰਮੁਖ ਹਰ ਲਹੀਐ। ਇਹ ਆਮ ਪਾਠੀ ਸਿੰਘ ਲਹੀਐ ਕਹਿ ਜਾਂਦੇ ਹਨ, ਹਾਹਾ ਲਾ ਕੇ ਬੋਲਣਾ। ਜਨ ਨਾਨਕ ਗੁਰਮੁਖ ਹਰ ਲਹੀਐ। ਸੁੱਧ ਸੁੱਧ ਉਚਾਰਨ ਕਰਨਾ, ਪੜ੍ਹਨਾ ਹੈ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋਰਠ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਸਭਨਾ ਮਰਣਾ ਆਇਆ ਵੇਛੋੜਾ ਸਭਨਾ।
ਹਾਂਜੀ, ਵੇਛੋੜਾ ਸਬਨਾਹ, ਸਵਨਾਹਾ ਕੰਨਾ ਨਹੀਂ ਲਾ ਦੇਣਾ ਅੱਗੇ ਵੱਧ।
ਪੁੱਛਹੁ ਜਾਏ ਸਿਆਣਿਆ ਆਗੈ ਮਿਲਣ ਕੇ ਨਾਹ।
ਹਾਂ, ਕਿਨਾਹ ਇਹ ਵੀ ਇਕੱਠਾ ਹੀ ਪਾਠ ਹੈ, ਕਿ ਨਾਹ ਵੱਖਰਾ ਨਹੀਂ ਕਰਨਾ।
ਜਿਨ ਮੇਰਾ ਸਾਹਿਬ ਵੀਸਰੈ।
ਜਿਨ ਮੇਰਾ ਸਾਹਿਬ ਵੀਸਰੈ।
ਜਿਨ ਮੇਰਾ ਸਾਹਿਬ ਵੀਸਰੈ ਵੱਡੜੀ ਵੇਦਨ ਤਿਨਾਹ। ਭੀ ਸਾਲਾਹਿਓ ਸੱਚਾ ਸੋਇ।
ਆਮ ਪਾਠੀ ਸਿੰਘ ਨਾ ਕੰਨਾ ਇੱਕ ਵੱਧ ਹੀ ਲਾ ਜਾਂਦੇ ਹਨ, ਕਿਨਾਹਾ ਤਿਨਾਹਾ ਸਬਨਾਹਾ ਐਂ ਬੋਲ ਜਾਂਦੇ ਹਨ। ਪੀ ਸਾਲਾਹਿ ਹੋ ਸਾਚਾ ਸੋਏ।
ਭੀ ਸਾਲਾਹਿਓ ਸਾਚਾ ਸੋਇ ਜਾ ਕੀ ਨਦਰ ਸਦਾ ਸੁਖ ਹੋਇ। ਰਹਾਉ। ਵੱਡਾ ਕਰ ਸਾਲਾਹਣਾ ਹੈ ਭੀ ਹੋਸੀ ਸੋਇ।
ਹਾਂਜੀ, ਇਸੇ ਤਰ੍ਹਾਂ ਬੋਲਣਾ ਹੈ, ਹੈਪੀ ਹੋਸੀ ਨਹੀਂ ਕਹਿ ਦੇਣਾ, ਹੈ ਭੀ ਹੋਸੀ ਸੋਏ।
ਸਭਨਾ ਦਾਤਾ ਏਕ ਤੂ ਮਾਨਸ ਦਾਤ ਨ ਹੋਏ। ਜੋ ਤਿਸ ਭਾਵੈ ਸੋ ਥੀਐ ਰਨ ਕੇ ਰੁੰਨੈ ਹੋਏ।
ਹਾਂਜੀ, ਜੋ ਤਿਸ ਭਾਵੈ ਸੋ ਥੀਐ ਰਨ ਕਿ ਰੁੰਨੈ ਹੋਏ।
ਧਰਤੀ ਉੱਪਰ ਕੋਟ ਗੜ।
ਹਾਂਜੀ, ਗੜ ਭਾਰਾ ਹੀ ਉਚਾਰਨ ਕਰਨਾ।
ਕੇਤੀ ਗਈ ਵਜਾਏ। ਜੋ ਅਸਮਾਨ ਨ ਮਾਵਨੀ ਤਿਨ ਨੱਕ ਨੱਥਾ ਪਾਏ।
ਹਾਂ, ਤਿੰਨ ਨੱਕ ਨੱਥਾ ਪਾਏ।
ਜੇ ਮਨ ਜਾਣਹਿ ਸੂਲੀਆ ਕਾਹੇ ਮਿੱਠਾ ਖਾਹੇ।
ਕਾਹੇ ਮਿੱਠਾ ਖਾਏ।
ਨਾਨਕ ਔਗੁਣ ਜੇਤੜੇ।
ਨਾਨਕ ਪਦ ਤੇ ਯਮਕ ਲਾ ਦੇਣੀ ਹੈ, ਨਾਨਕ ਔਗੁਣ ਜੇਤੜੇ।
ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ।
ਹਾਂਜੀ, ਤੇਤੇ ਗਲੀ ਜੰਜੀਰ, ਗਲੀ ਪੋਲਾ ਹੀ ਬੋਲਣਾ ਹੈ।
ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ।
ਹਾਂਜੀ, ਸੇ ਭਾਈ ਸੇ ਵੀਰ।
ਅੱਗੇ ਗਏ ਨਾ ਮੰਨੀਆਂ, ਮਾਰ ਕੱਢੋ ਵੇ ਪੀਰ।
ਹਾਂ, ਵੇ ਪੀਰ ਜਿਹੜਾ ਪਾਠ ਹੈ ਵਿੱਚ ਡੈਸ਼ ਜੀ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ, ਲੰਮੀ ਆਵਾਜ਼ ਨਾਲ ਬੋਲਣਾ ਹੈ, ਵੇ ਪੀਰ।
ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ।
ਮਨ ਹਾਲੀ, ਇੱਥੇ ਠਮਕ ਲੱਗ ਜਾਂਦੀ ਹੈ, ਕਿਰਸਾਣੀ ਕਰਨੀ।
ਸਰਮ ਪਾਣੀ ਤਨ ਖੇਤ।
ਸਰਮ ਪਾਣੀ ਤਨ ਖੇਤ।
ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ।
ਰੱਖ ਗਰੀਬੀ ਵੇਸ।
ਭਾਉ ਕਰਮ ਕਰ ਜੰਮਸੀ।
ਭਾਉ ਕਰਮ ਕਰ, ਇੱਥੇ ਠਮਕ ਲਾ ਕੇ ਜੰਮਸੀ, ਇੱਥੇ ਵਿਸਰਾਮ।
ਸੇ ਘਰ ਭਾਖਟ ਦੇਖ।
ਭਾਖਟ ਕਿੱਥੇ ਹੈ?
ਭਾਗਟ।
ਗੱਗਾ ਵਿੱਚ ਭਾਗਠ।
ਸੇ ਘਰ ਭਾਗਠ ਦੇਖ, ਬਾਬਾ ਮਾਇਆ ਸਾਥ ਨਾ ਹੋਏ।
ਬਾਬਾ ਤੇ
ਹਾਂਜੀ, ਬਾਬਾ ਪਦ ਤੇ ਵਿਸਰਾਮ।
ਇਨ ਮਾਇਆ ਜਗ ਮੋਹਿਆ।
ਮੋਹਿਆ ਹੋੜਾ।
ਮੋਹਿਆ ਵਿਰਲਾ ਬੂਝੈ ਕੋਏ। ਰਹਾਉ। ਹਾਣ ਹੱਟ ਕਰ ਆਰਜਾ, ਸਚ ਨਾਮ ਕਰ ਵਥ।
ਸੁਧ ਪਦ ਬੋਲੀ ਦੇ ਹਾਨ ਹੱਟ ਕਰ ਆਰਜਾ।
ਹਟ ਤੇ ਜਮਕਾ।
ਹਾਨ ਹੱਟ ਕਰ, ਹਾਂਜੀ, ਹਾਨ ਹੱਟ ਕਰ ਆਰਜਾ, ਸਚ ਨਾਮ ਕਰ ਵਥ।
ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ। ਵਣਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹੱਥ।
ਹੱਸ।
ਹੱਸ।
ਹਸ।
ਸੁਣ ਸਾਸਤ ਸੌਦਾਗਰੀ।
ਸਾਸਤ ਨਹੀਂ ਕਹਿਣਾ, ਸਾਸਤ ਬੋਲਣਾ।
ਸਾਸਤ। ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ।
ਹਾਂ, ਸੱਤ ਘੋੜੇ ਲੈ ਚੱਲ।
ਸਾਸ।
ਖਰਚ ਬੰਨ ਚੰਗਿਆਈਆ, ਮਤ ਮਨ ਜਾਣਹਿ ਕੱਲ।
ਖਰਚ ਬੰਨ ਚੰਗਿਆਈਆ, ਬੰਨ ਵੀ ਕਸ ਕੇ ਬੋਲਣਾ ਹੈ। ਮਤ ਮਤ ਮਾਨ ਜਾਣ ਹੈ ਕੱਲ।
ਨਿਰੰਕਾਰ ਕੈ ਦੇਸ ਜਾਹਿ, ਤਾ ਸੁਖ ਲਹਿ ਮਹੱਲ।
ਇਹ ਵੀ ਮਹੱਲ ਉਚਾਰਨ ਕਰਨਾ ਹੈ, ਮਹਿਲ ਨਹੀਂ ਕਹਿਣਾ ਹੈ।
ਲਾਇ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਬਨ ਬਦੀਆ ਕਰ ਧਾਵਣੀ, ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵੰਨ।
ਸ਼ਲੋਕ ਮਹੱਲਾ ਪਹਿਲਾ। ਚੌਤੁਕੇ ਮਾਏ ਬਾਪ ਕੋ ਬੇਟਾ ਨੀਕਾ, ਸਸੁਰੈ ਚਤੁਰ ਜਵਾਈ। ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਆਤ ਭਾਈ। ਹੁਕਮ ਭਇਆ ਬਾਹਰ ਘਰ ਛੋਡਿਆ, ਖੇਨ ਮਹਿ ਭਈ ਪਰਾਈ। ਨਾਮ ਦਾਨ ਇਸਨਾਨ ਨਾ ਮਨਮੁਖ, ਤੇਤ ਤਨ ਧੂੜ ਤੁਮਾਈ। ਨਾਮ ਦਾਨ ਇਸਨਾਨ ਨਾ, ਇੱਥੇ ਠਮਕ ਲਾ ਕੇ ਫੇਰ ਕਹਿਣਾ ਮਨਮੁਖ, ਨਾ ਮਨਮੁਖ ਨਹੀਂ ਕਹਿਣਾ। ਨਾਮ ਦਾਨ ਇਸਨਾਨ ਨਾ ਮਨਮੁਖ, ਤੇਤ ਤਨ ਧੂੜ ਤੁਮਾਈ। ਮਨ ਮਾਨਿਆ ਨਾਮ ਸਖਾਈ, ਪਾਏ ਪਰਉ ਗੁਰ ਕੈ ਬਲਿਹਾਰੈ, ਜਿਨ ਸਾਚੀ ਬੂਝ ਬੁਝਾਈ। ਰਹਾਉ। ਜਗ ਸਿਓ ਝੂਠ ਪ੍ਰੀਤ ਮਨ ਵਿਦਿਆ। ਇਹ ਪ੍ਰੀਤ ਪਦ ਤੇ ਠਮਕ ਲਾ ਦੇਣੀ ਹੈ। ਜਗ ਸਿਓ ਝੂਠ ਪ੍ਰੀਤ ਮਨ ਵਿਦਿਆ। ਜਗ ਸਿਓ ਝੂਠ ਪ੍ਰੀਤ ਮਨ ਵਿਦਿਆ, ਜਾਨ ਸਿਓ ਵਾਦ ਰਚਾਈ। ਮਾਇਆ ਮਗਨ ਅਹਨਿਸ ਮਗ ਜੋ ਹੈ, ਨਾਮ ਨ ਲੇਵੈ ਮਰੈ ਬਿਖ ਖਾਈ।
ਜਗ ਸੇ ਝੂਠ
ਪ੍ਰੀਤ, ਪ੍ਰੀਤ ਮਨ ਵਿਦਿਆ ਨਹੀਂ ਕਹਿਣਾ। ਜਗ ਸਿਓ ਝੂਠ ਪ੍ਰੀਤ ਮਨ ਵਿਦਿਆ, ਜਨ ਸਿਓ ਵਾਦ ਰਚਾਈ। ਮਾਇਆ ਮਗਨ ਅਹਨਿਸ ਮਗ ਜੋ ਹੈ, ਨਾਮ ਨ ਲੇਵੈ ਮਰੈ ਬਿਖ ਖਾਈ। ਗੰਧਣ ਵੈਣ ਰਤਾ ਹਿਤਕਾਰੀ, ਸਬਦੈ ਸੁਰਤ ਨ ਆਈ। ਰੰਗ ਨ ਰਾਤਾ ਰਾਸ ਨਹੀਂ ਵੇਦਿਆ, ਮਨਮੁਖ ਪਤ ਗਵਾਈ। ਸਾਧ ਸਵਾ ਮਹਿ ਸਹਿਜ ਨ ਚਾਖਿਆ, ਜਿਹਵਾ ਰਸ ਨਹੀਂ ਰਾਈ। ਤਾਨ ਮਨ ਧਨ ਆਪਣਾ ਕਰ ਜਾਣਿਆ,
ਮਨ ਤਨ ਧਨ।
ਮਾਨ ਤਨ ਧਨ ਆਪਣਾ ਕਰ ਜਾਣਿਆ, ਦਰ ਕੀ ਖਬਰ ਨ ਪਾਈ। ਅੱਖੀ ਮੀਟ ਚੱਲਿਆ ਅੰਧਿਆਰਾ, ਘਰ ਦਰ ਦਿਸੈ ਨਾ ਭਾਈ। ਜਾਮ ਦਰ ਬਾਧਾ ਠੌਰ ਨਾ ਪਾਵੈ, ਆਪਣਾ ਕੀਆ ਕਮਾਈ। ਨਦਰ ਕਰੇ ਤਾ ਅੱਖੀ ਵੇਖਾ, ਕਹਿਣਾ ਕਥਨ ਨ ਜਾਈ। ਕੰਨੀ ਸੁਣ ਸੁਣ ਸ਼ਬਦ ਸਲਾਹੀ, ਅੰਮ੍ਰਿਤ ਹਿਰਦੈ ਵਸਾਈ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨਾ ਭਾਗੈ, ਸਚ ਨਾਮ ਵਡਿਆਈ।
ਸੋਰਠ ਮਹੱਲਾ ਪਹਿਲਾ। ਦੋ ਤੁਕੇ। ਪੋੜ ਧਰਤੀ ਪੋੜ ਪਾਣੀ ਆਸਣ, ਚਾਰ ਕੁੰਟ ਚੌਬਾਰਾ।
ਜੀ, ਪੋੜ ਧਰਤੀ ਪੋੜ ਪਾਣੀ ਆਸਣ, ਇੱਥੇ ਵਿਸਰਾਮ। ਚਾਰ ਕੁੰਟ ਚੌਬਾਰਾ।
ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰਾ ਟਕਸਾਲਾ। ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ, ਜਲ ਥਲ ਮਹੀਅਲ ਭਰਪੁਰ ਲੀਣਾ, ਆਪੇ ਸਰਬ ਸਮਾਣਾ। ਰਹਾਉ। ਜਹ ਜਹ ਦੇਖਾ ਤਹ ਜੋਤ ਤੁਮਾਰੀ, ਤੇਰਾ ਰੂਪ ਕਿਨੇਹਾ। ਇਕਤ ਰੂਪ ਫਿਰਹਿ ਪਰਛੰਨਾ।
ਇਕਤ ਕਸ ਕੇ ਬੋਲਣਾ।
ਇਕਤ ਰੂਪ ਫਿਰਹਿ ਪਰਛੰਨਾ, ਕੋਇ ਨ ਕਿਸ ਹੀ ਜੇਹਾ।
ਕੋਇ ਨਾ ਕਿਸ ਹੀ ਜੇਹਾ, ਕਿਸ ਹੀ ਸੰਬੰਧਕ ਪਾਠ।
ਅੰਡਜ ਉਤਭੁਜ ਅੰਡਜ ਜੇਰਜ ਉਤਭੁਜ ਸੇਤਜ।
ਅੰਡਜ ਜੇਰਜ ਉਤਭੁਜ ਸੇਤਜ।
ਤੇਰੇ ਕੀਤੇ ਜੰਤਾ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿਰਵੰਤਾ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਦੁਬਦਾ ਪੱਥਰ ਲੀਜੈ।
ਹਾਂਜੀ, ਡੁੱਬਦਾ ਡੁੱਬਦਾ ਪੱਥਰ ਲੀਜੈ।
ਸੋਰਠ ਮਹੱਲਾ ਪਹਿਲਾ। ਹਉ ਪਾਪੀ ਪਤਿਤ ਪਰਮ ਪਾਖੰਡੀ।
ਹਾਂਜੀ, ਹਉ ਪਾਪੀ ਪਤਿਤ ਪਰਮ ਪਾਖੰਡੀ।
ਤੂੰ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸਰਣ ਤੁਮਾਰੀ। ਕਰਤਾ ਤੂੰ ਮੈਂ ਮਾਨ ਨਿਮਾਣੇ।
ਹਾਏ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਕਰਤਾ, ਇੱਥੇ ਵਿਸਰਾਮ ਹੈ। ਤੂੰ ਮੈਂ ਮਾਣ ਨਿਮਾਣੇ, ਮੈਂ ਮਾਣ ਨਹੀਂ ਕਹਿ ਦੇਣਾ, ਤੂੰ ਮੈਂ ਮਾਣ ਨਿਮਾਣੇ ਨਹੀਂ ਕਹਿਣਾ। ਕਰਤਾ ਤੂੰ ਮੈਂ ਮਾਣ ਨਿਮਾਣੇ।
ਮਾਨ ਮਹਤ ਨਾਮ ਧਨ ਪੱਲੇ।
ਮਹੱਤ ਪਦ ਕਸ ਕੇ ਹੀ ਉਚਾਰਨ ਕਰਨਾ।
ਮਾਨ ਮਹਤ ਨਾਮ ਧਨ ਪੱਲੇ, ਸਾਚੈ ਸ਼ਬਦ ਸਮਾਣੇ। ਰਹਾਉ। ਤੂੰ ਪੂਰਾ ਹਮ ਊਰੇ ਹੋਛੇ, ਤੂੰ ਗੌਰਾ ਹਮ ਹੋਰੇ।
ਤੂੰ ਗੌਰਾ ਹਮ ਹੋਰੇ।
ਤੁਝ ਹੀ ਮਨ ਰਾਤੇ ਅਹਨਿਸ ਪ੍ਰਭਾਤੇ, ਹਰ ਰਸਨਾ ਜਪ ਮਨ ਰੇ। ਤੁਮ ਸਾਚੇ ਹਮ ਤੁਮ ਹੀ ਰਾਚੇ, ਸ਼ਬਦ ਭੇਦ ਫੋਨਕ ਸਾਚੇ। ਅਹਨਿਸ ਨਾਮ ਰਤੇ ਸੇ ਸੂਚੇ।
ਅਹਨਿਸ ਨਾਮ ਰਤੇ, ਇੱਥੇ ਠਮਕ, ਸੇ ਸੂਚੇ।
ਮਰ ਜਨਮੇ ਸੇ ਕਾਚੇ।
ਮਰ ਜਨਮੇ ਸੇ ਕਾਚੇ।
ਅਵਰ ਨਾ ਦੀਸੈ ਕਿਸ ਸਾਲਾਹੀ, ਤਿਸਹਿ ਸਰੀਕ ਨਾ ਕੋਈ। ਪ੍ਰਣਵਤ ਨਾਨਕ ਦਾਸਨ ਦਾਸਾ, ਗੁਰਮਤਿ ਜਾਣਿਆ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।